Hello everyone, welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਸਪੈਸ਼ਲ ਕਲਾਸ ਸ਼ੁਰੂ ਕਰਨ ਜਾ ਰਹੀ ਹਾਂ, ਜਿਸ ਵਿੱਚ ਆਪਾਂ 6 ਕਲਾਸ ਦੀ ਐਨਸੀਈਆਰਟੀ ਦਾ ਅੱਜ ਫਸਟ ਚੈਪਟਰ ਕਰਾਂਗੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਉਮੀਦ ਹੈ ਕਿ ਤੁਹਾਨੂੰ ਕਲਾਸ ਪਸੰਦ ਆਵੇਗੀ। Consider the following statement about early agriculture. ਸ਼ੁਰੂਆਤੀ ਖੇਤੀਬਾੜੀ ਬਾਰੇ ਹੇਠਾਂ ਦਿੱਤੇ ਕਥਨਾਂ ਤੇ ਵਿਚਾਰ ਕਰੋ। Option 1, wheat and barley were the first crop grown in the Suleiman and Kirthar hills. ਕਣਕ ਅਤੇ ਜੌਂ ਅਤੇ ਕਿਰਥਾਰ ਦੀਆਂ ਪਹਾੜੀਆਂ ਵਿੱਚ ਉਗਾਈਆਂ ਜਾਣ ਵਾਲੀਆਂ ਪਹਿਲੀਆਂ ਫਸਲਾਂ ਹਨ। Option 2, rice was first grown in the south of Vindhyas. ਚੌਲ ਸਭ ਤੋਂ ਪਹਿਲਾਂ ਵਿੰਧਿਆ ਦੇ ਦੱਖਣ ਵਿੱਚ ਉਗਾਏ ਗਏ। ਹਾਂਜੀ ਸਟੂਡੈਂਟ, ਆਪਣੀ ਫਸਟ ਆਪਸ਼ਨ ਕੀ ਹੈ ਕਿ wheat and barley were the first crop grown in the Suleiman and Kirthar hills ਤੇ rice was first grown in south of India. ਤਾਂ ਸਟੂਡੈਂਟ ਦੱਸੋ ਕਿ ਆਪਣਾ ਰਾਈਟ ਆਨਸਰ ਕੀ ਹੋਵੇਗਾ? Only one, only two, both one and two, neither one nor two. ਦੱਸੋ, ਸਿਰਫ ਇੱਕ, ਸਿਰਫ ਦੋ, ਇੱਕ ਅਤੇ ਦੋ ਦੋਵੇਂ, ਨਾ ਇੱਕ ਅਤੇ ਨਾ ਹੀ ਦੋ। ਤਾਂ ਸਟੂਡੈਂਟ ਦੱਸੋ ਆਪਣਾ ਰਾਈਟ ਆਨਸਰ ਕੀ ਹੋਵੇਗਾ? ਤਾਂ ਆਪਣਾ ਰਾਈਟ ਆਨਸਰ ਹੋਵੇਗਾ A option, only first option right answer ਰਹੇਗਾ। A statement first is correct, statement 2 is wrong because rice was first grown to the north of Vindhyas. ਜੋ ਆਪਣਾ ਕਥਨ ਇੱਕ ਹੈ ਉਹ ਸਹੀ ਹੈ, ਕਥਨ ਦੋ ਗਲਤ ਹੈ, ਕਿਉਂਕਿ ਚੌਲ ਸਭ ਤੋਂ ਪਹਿਲਾਂ ਵਿੰਧਿਆ ਦੇ ਉੱਤਰ ਵਿੱਚ ਉਗਾਏ ਗਏ ਸੀ, ਨਾ ਕਿ ਦੱਖਣ ਵਿੱਚ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? A option.
Regarding manuscript, consider that statement. ਹੱਥ ਲਿਖਤਾ ਮੈਨੂਸਕ੍ਰਿਪਟ ਦੇ ਸੰਬੰਧ ਵਿੱਚ ਇਹਨਾਂ ਕਥਨਾਂ ਤੇ ਵਿਚਾਰ ਕਰੋ। Option 1, they were written by hand on palm leaves. ਇਹ ਤਾੜ ਦੇ ਪੱਤਿਆਂ ਤੇ ਹੱਥ ਨਾਲ ਲਿਖੀਆਂ ਗਈਆਂ ਸਨ। ਇਹ ਤਾੜ ਜੋ ਇੱਕ ਦਰਖਤ ਹੁੰਦਾ ਹੈ ਪਲਮ ਦਾ, ਇਹ ਤਾੜ ਦੇ ਪੱਤਿਆਂ ਤੇ ਹੱਥ ਨਾਲ ਲਿਖੀਆਂ ਗਈਆਂ। Option 2, they are play found in perfect condition today. ਇਹ ਅੱਜ ਹਮੇਸ਼ਾ ਬਹੁਤ ਵਧੀਆ ਹਾਲਾਤ ਵਿੱਚ ਮਿਲਦੀਆਂ ਹਨ। ਤਾਂ ਸਟੂਡੈਂਟ, ਦੱਸੋ ਕਿ ਜੋ ਹੱਥ ਲਿਖਤ ਹਨ, ਮੈਨੂਸਕ੍ਰਿਪਟ ਹਨ, ਇਹਨਾਂ ਦੇ ਸੰਬੰਧ ਵਿੱਚ ਕਿਹੜਾ ਕਥਨ ਸਹੀ ਹੈ ਕਿ they were written by hand on palm leaves, they are always find in perfect condition today? ਤਾਂ ਦੱਸੋ, only one, only two, both and both, one and two, neither one nor two. ਤਾਂ ਸਟੂਡੈਂਟ, ਦੱਸੋ ਕਿ ਆਪਣਾ ਰਾਈਟ ਆਨਸਰ ਕੀ ਹੋਵੇਗਾ? ਤਾਂ ਆਪਣਾ ਰਾਈਟ ਆਨਸਰ ਹੋਏਗਾ ਓਨਲੀ ਫਸਟ, ਕਿਉਂਕਿ ਇਹ ਤਾੜ ਦੇ ਪੱਤਿਆਂ ਤੇ ਹੱਥ ਨਾਲ ਲਿਖੀਆਂ ਗਈਆਂ ਸਨ। Many manuscript were written by insect eaten by many manuscripts were eaten by insects or destroyed. Only some survived in temples and monasteries. ਜੋ ਬਹੁਤ ਸਾਰੀਆਂ ਹੱਥ ਲਿਖਤਾਂ ਨੂੰ ਕੀ ਹੈ, ਕੀੜਿਆਂ ਨੇ ਖਾ ਲਿਆ ਜਾਂ ਨਸ਼ਟ ਕਰ ਦਿੱਤਾ। ਸਿਰਫ ਕੁਝ ਹੀ ਮੰਦਰਾਂ ਅਤੇ ਮੱਠਾਂ ਵਿੱਚ ਕੀ ਹੈ, ਸੁਰੱਖਿਅਤ ਰਹੀਆਂ ਅਤੇ ਕਿ ਇਹ ਤਾੜ ਦੇ ਪੱਤੇ ਦੇ ਹੱਥ ਨਾਲ ਲਿਖੀਆਂ ਗਈਆਂ ਹਨ। ਤਾਂ ਓਨਲੀ ਇਹ ਆਪਣਾ ਓਨਲੀ ਇੱਕ ਆਪਸ਼ਨ ਆ, ਉਹ ਆਪਣੀ ਸਹੀ ਹੈ। ਇਹ ਆਪਸ਼ਨ ਆਪਣਾ ਰਾਈਟ ਆਨਸਰ ਰਹੇਗਾ। Consider statement about inscription. ਸ਼ਿਲਾਲੇਖਾਂ ਬਾਰੇ ਕਥਨਾਂ ਤੇ ਵਿਚਾਰ ਕਰੋ। ਸ਼ਿਲਾਲੇਖ ਹਨ ਜੋ ਮੰਦਿਰਾਂ ਵਿੱਚ ਲਿਖੇ ਜਾਂਦੇ ਸੀ। ਸ਼ਿਲਾਲੇਖਾਂ ਬਾਰੇ ਕਥਨਾਂ ਤੇ ਵਿਚਾਰ ਕਰੋ। Option first, these are writing on hard surfaces like stone or metal. ਇਹ ਪੱਥਰ ਜਾਂ ਧਾਤ ਵਰਗੀਆਂ ਸਖਤ ਸਤਹ ਤੇ ਲਿਖਤਾਂ ਹਨ। Option 2, kings used them to record their victories and orders. ਰਾਜੇ ਇਹਨਾਂ ਦੀ ਵਰਤੋਂ ਆਪਣੀਆਂ ਜਿੱਤਾਂ ਅਤੇ ਹੁਕਮਾਂ ਨੂੰ ਦਰਜ ਕਰਨ ਲਈ ਕਰਦੇ ਸਨ। ਤਾਂ ਸਟੂਡੈਂਟ, ਦੱਸੋ ਕਿ ਇਹਨਾਂ ਦੋਨਾਂ ਵਿੱਚੋਂ ਸ਼ਿਲਾਲੇਖਾਂ ਬਾਰੇ ਕਿਹੜਾ ਕਥਨ ਸਹੀ ਹੈ?
These are writing on hard surface like stone or metal. Kings use them to record their victories and orders. Student, ਦੱਸੋ ਆਪਣਾ ਰਾਈਟ ਆਨਸਰ ਕੀ ਹੋਵੇਗਾ? Only first, only second, both 1 and 2, neither 1 nor 2. ਤਾਂ ਸਟੂਡੈਂਟ, ਦੱਸੋ ਰਾਈਟ ਆਨਸਰ ਕੀ ਹੋਵੇਗਾ? ਤਾਂ ਆਪਣਾ ਰਾਈਟ ਆਨਸਰ ਹੋਵੇਗਾ ਬੋਥ 1 ਐਂਡ 2। ਇਹ ਪੱਥਰ ਜਾਂ ਧਾਤ ਵਰਗੀ ਸਖਤ ਸਤਹ ਤੇ ਵੀ ਲਿਖਿਆ ਜਾਂਦੇ ਸੀ ਅਤੇ ਇਹ ਰਾਜੇ ਇਹਨਾਂ ਦੀ ਵਰਤੋਂ ਆਪਣੀਆਂ ਜਿੱਤਾਂ ਤੇ ਹੁਕਮਾਂ ਨੂੰ ਦਰਜ ਕਰਨ ਲਈ ਕਰਵਾਉਂਦੇ ਸਨ, ਕਿਉਂਕਿ ਜਦੋਂ ਪਹਿਲਾਂ ਸਮੇਂ ਵਿੱਚ ਰਾਜੇ ਜਿੱਤਦੇ ਸੀ, ਉਹ ਆਪਣੀ ਕੀ ਹੈ ਜਿੱਤਾਂ ਨੂੰ ਮੰਦਿਰਾਂ ਦੇ ਬਾਹਰ ਸ਼ਿਲਾਲੇਖਾਂ ਤੇ ਲਿਖਵਾਉਂਦੇ ਸੀ। Both statement are correct. Inscription provide a permanent record of royal decrees and achievement. ਦੋਵੇਂ ਕਥਨ ਕੀ ਹਨ? ਸਹੀ ਹਨ। ਸ਼ਿਲਾਲੇਖ ਹੈ ਜੋ ਸ਼ਾਹੀ ਫਰਮਾਨਾਂ ਅਤੇ ਪ੍ਰਾਪਤੀਆਂ ਦਾ ਕੀ ਹੈ? ਪੱਕਾ ਰਿਕਾਰਡ ਕਰਦੇ ਹਨ। ਵਧਦੇ ਹਾਂ 4 ਨੰਬਰ ਕੁਐਸਚਨ ਵੱਲ। About the name India and Bharat. India ਤੇ ਭਾਰਤ ਨਾਮ ਬਾਰੇ। Option 1, the word India come from river Indus. India ਜੋ ਸ਼ਬਦ ਸਿੰਧ ਨਦੀ ਤੋਂ ਆਇਆ ਹੈ। Option 2, the name Bharat was mentioned in Rigveda. Bharat ਨਾਮ ਦਾ ਜ਼ਿਕਰ ਰਿਗਵੇਦ ਵਿੱਚ ਕੀਤਾ ਗਿਆ ਸੀ। ਤਾਂ ਸਟੂਡੈਂਟ, ਦੱਸੋ ਆਪਣਾ ਰਾਈਟ ਆਨਸਰ ਕੀ ਹੋਵੇਗਾ ਕਿ option 1, the word India come from the river Indus. Option 2, the name Bharat was mentioned in the Rigveda. Bharat ਨਾਮ ਦਾ ਜ਼ਿਕਰ ਰਿਗਵੇਦ ਵਿੱਚ ਆਇਆ ਹੈ। ਤਾਂ ਦੱਸੋ, only first, only second, both 1 and 2, neither 1 or 2. Student, ਦੱਸੋ ਆਪਣਾ ਰਾਈਟ ਆਨਸਰ ਕੀ ਹੋਵੇਗਾ? ਤਾਂ ਆਪਣਾ ਰਾਈਟ ਆਨਸਰ ਹੋਵੇਗਾ C option, both 1 and 2. Both are true. Rigveda is the earliest composition in Sanskrit. ਦੋਵੇਂ ਸਹੀ ਹਨ। ਰਿਗਵੇਦ ਸੰਸਕ੍ਰਿਤ ਦੀ ਕੀ ਹੈ? ਸਭ ਤੋਂ ਪੁਰਾਣੀ ਰਚਨਾ ਹੈ, ਲਗਭਗ 3500 ਸਾਲ ਪੁਰਾਣੀ ਹੈ। ਤਾਂ ਆਪਣੇ ਦੋਨੇ ਕੀ ਨੇ? ਸਹੀ ਨੇ। ਜੋ ਇੰਡੀਆ ਨਾਂ ਕੀ ਹੈ? ਇੰਡਸ ਨਦੀ ਤੋਂ ਪਿਆ ਅਤੇ ਰਿਗਵੇਦ ਵਿੱਚ ਭਰਤ ਨਾਮ ਦਾ ਜ਼ਿਕਰ ਮਿਲਦਾ ਹੈ। Consider the following regarding the river Ganga. Ganga ਨਦੀ ਦੇ ਸੰਬੰਧ ਵਿੱਚ ਹੇਠ ਲਿਖਿਆ ਤੇ ਵਿਚਾਰ ਕਰੋ। Option first, cities develop on its bank about 2500 years ago.
City develop on its bank on 2500 years ago. ਇਸ ਦੇ ਕੰਢਿਆਂ ਤੇ ਲਗਭਗ 2500 ਸਾਲ ਪਹਿਲਾਂ ਸ਼ਹਿਰਾਂ ਦਾ ਵਿਕਾਸ ਹੋਇਆ। Option 2, Magadha was powerful kingdom located to the north of Ganga. Magadh ਇੱਕ ਸ਼ਕਤੀਸ਼ਾਲੀ ਰਾਜ ਸੀ ਜੋ ਗੰਗਾ ਦੇ ਉੱਤਰ ਵਿੱਚ ਸਥਿਤ ਸੀ। ਤਾਂ ਸਟੂਡੈਂਟ ਦੱਸੋ ਕਿ ਦੋਨਾਂ ਵਿੱਚੋਂ ਰਾਈਟ ਆਨਸਰ ਕੀ ਹੋਵੇਗਾ, ਕਿ ਗੰਗਾ ਨਦੀ ਦੇ ਸੰਬੰਧ ਵਿੱਚ ਦੱਸੋ। Cities develop on its bank about 2500 years ago. Magadha was powerful kingdom located to the Ganga. ਤਾਂ ਸਟੂਡੈਂਟ ਦੱਸੋ, option A only first, option B only second, option C both 1 and 2, option C neither 1 nor 2। ਤਾਂ ਦੱਸੋ ਆਪਣਾ ਰਾਈਟ ਆਨਸਰ ਕੀ ਹੋਵੇਗਾ? ਤਾਂ ਆਪਣਾ ਰਾਈਟ ਆਨਸਰ ਹੋਵੇਗਾ A option, only first. Statement 2 is wrong because Magadha was located to the south of the Ganga. ਕਥਨ ਆਪਣਾ ਦੋ ਕੀ ਹੈ? ਗਲਤ ਹੈ, ਕਿਉਂਕਿ ਮਗਧ ਕੀ ਸੀ? ਗੰਗਾ ਦੇ ਦੱਖਣ ਵਿੱਚ ਸਥਿਤ ਸੀ, ਨਾ ਕਿ ਉੱਤਰ ਵਿੱਚ। ਰਿਗਾਰਡਿੰਗ ਆਰਕੀਓਲੋਜੀਕਲ ਫਾਈਂਡ, ਪੁਰਾਤੱਤਵ ਖੋਜਾਂ ਦੇ ਸੰਬੰਧ ਵਿੱਚ, ਜੋ ਪੁਰਾਣੀਆਂ ਖੋਜਾਂ ਹੋਈਆਂ ਸੀ ਉਹਨਾਂ ਦੇ ਸੰਬੰਧ ਵਿੱਚ, ਕਿ ਪੁਰਾਤੱਤਵ ਖੋਜਾਂ ਦੇ ਸੰਬੰਧ ਵਿੱਚ option A, archaeologist find only written record. ਪੁਰਾਤੱਤਵ ਵਿਗਿਆਨੀਆਂ ਨੂੰ ਸਿਰਫ ਲਿਖਤੀ ਰਿਕਾਰਡ, ਪੁਰਾਤੱਤਵ ਵਿਗਿਆਨੀਆਂ ਨੂੰ ਸਿਰਫ ਲਿਖਤੀ ਰਿਕਾਰਡ ਹੀ ਮਿਲਦੇ ਹਨ। Option 2, tools, pots, ornament and coins are also source of history. ਸੰਦ, ਭਾਂਡੇ, ਗਹਿਣੇ ਅਤੇ ਸਿੱਕੇ ਵੀ ਇਤਿਹਾਸ ਦੇ ਸਰੋਤ ਹਨ। ਤਾਂ ਸਟੂਡੈਂਟ, ਇਹ ਆਪਣੀ ਫਸਟ ਆਪਸ਼ਨ ਹੈ, ਸੈਕਿੰਡ ਆਪਸ਼ਨ ਹੈ, ਇਹਨਾਂ ਵਿੱਚੋਂ ਕੀ ਰਾਈਟ ਆਪਸ਼ਨ ਕਿਹੜੀ ਹੈ? ਕਿ ਪੁਰਾਤੱਤਵ ਵਿਗਿਆਨੀਆਂ ਨੂੰ ਸਿਰਫ ਲਿਖਤੀ ਰਿਕਾਰਡ ਮਿਲਦੇ ਹਨ, ਸੰਦ, ਭਾਂਡੇ, ਗਹਿਣੇ, ਸਿੱਕੇ ਵੀ ਇਤਿਹਾਸ ਦੇ ਸਰੋਤ ਹਨ। Only first, only second, both 1 and 2, neither D nor 2। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਓਨਲੀ 2। ਆਪਸ਼ਨ ਕੀ ਹੈ ਆਪਣਾ? ਬੀ ਰਾਈਟ ਆਨਸਰ ਹੈ, ਕਿਉਂਕਿ ਸੰਦ, ਭਾਂਡੇ, ਗਹਿਣੇ ਅਤੇ ਸਿੱਕੇ ਵੀ ਕੀ ਹਨ? ਇਤਿਹਾਸ ਦੇ ਸਰੋਤ ਹਨ। Archaeology is a study of physical remain, not just written record.
ਪੁਰਾਤੱਤਵ ਵਿਗਿਆਨ ਹੈ ਜੋ ਭੌਤਿਕ ਅਵਸ਼ੇਸ਼ਾਂ ਦਾ ਅਧਿਐਨ ਹੈ, ਨਾ ਕਿ ਸਿਰਫ ਲਿਖਤੀ ਰਿਕਾਰਡਾਂ ਦਾ। ਜੋ ਪੁਰਾਤੱਤਵ ਵਿਗਿਆਨ ਹੈ, ਇਸ ਵਿੱਚ ਕੀ ਹੈ? ਭੌਤਿਕ ਅਵਸ਼ੇਸ਼ਾਂ ਦਾ ਅਧਿਐਨ ਕੀਤਾ ਜਾਂਦਾ ਹੈ, ਨਾ ਕਿ ਜੋ ਕੀ ਹੁੰਦੇ ਹਨ ਲਿਖਤੀ ਰਿਕਾਰਡ ਉਹਨਾਂ ਦਾ। ਸਟੇਟਮੈਂਟ ਅਬਾਊਟ ਡੇਟਸ, ਤਾਰੀਖਾਂ ਬਾਰੇ ਕਥਨ। Option first, AD stand for after death. AD ਦਾ ਅਰਥ ਹੈ ਮੌਤ ਤੋਂ ਬਾਅਦ। Option 2, CE stand for common era. CE stand for common era and is used instead of AD. CD ਦਾ ਅਰਥ ਹੈ ਕਾਮਨ ਈਰਾ ਅਤੇ ਇਸ ਨੂੰ AD ਦੀ ਥਾਂ ਵਰਤਿਆ ਜਾਂਦਾ ਹੈ। ਤਾਂ ਦੱਸੋ ਸਟੂਡੈਂਟ, ਜੋ ਤਰੀਕਾਂ ਨਿਰਧਾਰਿਤ ਕੀਤੀਆਂ ਜਾਂਦੀਆਂ ਨੇ ਇਹਨਾਂ ਬਾਰੇ ਕਿ AD stand for after death. AD ਦਾ ਕੀ ਅਰਥ ਹੈ? ਮੌਤ ਤੋਂ ਬਾਅਦ। C stand for common era and is used instead of AD. CE ਦਾ ਅਰਥ ਹੈ ਕਾਮਨ ਈਰਾ ਅਤੇ ਇਸ ਨੂੰ AD ਦੀ ਥਾਂ ਵਰਤਿਆ ਜਾਂਦਾ ਹੈ। ਤਾਂ ਦੱਸੋ, option A only first, option B only two, option C both 1 and 2, option D neither nor first. ਤਾਂ ਸਟੂਡੈਂਟ ਦੱਸੋ ਆਪਣਾ ਰਾਈਟ ਆਨਸਰ ਕੀ ਹੋਵੇਗਾ? ਤਾਂ ਆਪਣਾ ਰਾਈਟ ਆਨਸਰ ਹੋਵੇਗਾ ਬੀ ਆਪਸ਼ਨ, ਓਨਲੀ 2 ਹੈ ਜੋ ਆਪਣਾ ਸਹੀ ਹੈ। AD stand for Anno Domini, year of Lord, not after death. AD ਦਾ ਕੀ ਅਰਥ ਹੈ? Anno Domini, ਪ੍ਰਭੂ ਦਾ ਸਾਲ, ਨਾ ਕਿ ਮੌਤ ਤੋਂ ਬਾਅਦ। AD ਦਾ ਕੀ ਅਰਥ ਹੈ? ਐਨੋ ਡੋਮਿਨੀ, ਪ੍ਰਭੂ ਦਾ ਸਾਲ, ਨਾ ਕਿ ਆਪਾਂ ਇਹਦਾ ਅਰਥ ਮੌਤ ਤੋਂ ਨਹੀਂ ਲੈਂਦੇ। ਤਾਂ ਆਪਣਾ ਰਾਈਟ ਆਨਸਰ ਕੀ ਹੋਵੇਗਾ? B option. Consider the life of early people. ਸ਼ੁਰੂਆਤੀ ਲੋਕਾਂ ਦੇ ਜੀਵਨ ਤੇ ਵਿਚਾਰ ਕਰੋ। Option first, hunter gatherers moved from place to place. ਸ਼ਿਕਾਰੀ ਸੰਗ੍ਰਹਿਕਰਤਾ ਇੱਕ ਥਾਂ ਤੋਂ ਦੂਜੀ ਥਾਂ ਘੁੰਮਦੇ ਹਨ। Option second, they lived on banks of Narmada for several hundred thousand years. ਉਹ ਕਈ ਲੱਖਾਂ ਸਾਲਾਂ ਤੱਕ ਨਰਮਦਾ ਦੇ ਕੰਢਿਆਂ ਤੇ ਰਹੇ। ਤਾਂ ਸਟੂਡੈਂਟ ਦੱਸੋ ਆਪਣਾ ਰਾਈਟ ਆਨਸਰ ਕੀ ਹੋਵੇਗਾ? Only first, only second, both 1 and 2, neither 1 or 2. ਤਾਂ ਸਟੂਡੈਂਟ ਦੱਸੋ ਕਿ ਆਪਣਾ ਰਾਈਟ ਆਨਸਰ ਕੀ ਹੋਵੇਗਾ? ਕਿ ਸ਼ੁਰੂਆਤੀ ਲੋਕਾਂ ਦੇ ਜੀਵਨ ਬਾਰੇ ਆਪਾਂ ਕੀ ਜਾਣਦੇ ਹਾਂ? ਕਿ ਉਹ ਸ਼ਿਕਾਰੀ ਸੰਗ੍ਰਹਿਕਰਤਾ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਹਨ, ਉਹ ਕਈ ਲੱਖਾਂ ਸਾਲਾਂ ਤੱਕ ਨਰਮਦਾ ਦੇ ਕੰਢੇ ਤੇ ਰਹੇ। ਤਾਂ ਆਪਣਾ ਰਾਈਟ ਆਨਸਰ ਕੀ ਹੋਵੇਗਾ? C option, both first and second, Both are true. Narmada Valley is one of the oldest site of human habitation in India. ਦੋਵੇਂ ਕਥਨ ਕੀ ਹਨ? ਸਹੀ ਹਨ। ਨਰਮਦਾ ਘਾਟੀ ਭਾਰਤ ਵਿੱਚ ਮਨੁੱਖੀ ਨਿਵਾਸ ਦੇ ਸਭ ਤੋਂ ਪੁਰਾਣੇ ਸਥਾਨਾਂ ਵਿੱਚੋਂ ਕੀ ਇੰਡੀਆ। ਪ੍ਰਾਚੀਨ ਭਾਰਤ ਵਿੱਚ ਭਾਸ਼ਾਵਾਂ ਦੇ ਸੰਬੰਧ ਵਿੱਚ, ਪ੍ਰਾਚੀਨ ਭਾਰਤ ਵਿੱਚ ਭਾਸ਼ਾਵਾਂ ਕਿਵੇਂ ਦੀਆਂ ਸਨ? ਕਿਹੜੀ ਪੀਪਲ? ਪ੍ਰਾਕ੍ਰਿਤ ਆਮ ਲੋਕਾਂ ਦੀ ਭਾਸ਼ਾ ਸੀ। Option 2, most inscription were written in English. ਜ਼ਿਆਦਾਤਰ ਸ਼ਿਲਾਲੇਖ ਅੰਗਰੇਜ਼ੀ ਵਿੱਚ ਲਿਖੇ ਗਏ। ਤਾਂ ਤੁਸੀਂ ਇਸ ਚੀਜ਼ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਆਪਾਂ ਕਿਸ ਚੀਜ਼ ਦੀ ਗੱਲ ਕਰ ਰਹੇ ਹਾਂ। ਏਂਸ਼ੀਅੰਟ ਇੰਡੀਆ, ਆਪਾਂ ਕੀ ਹੈ, ਪ੍ਰਾਚੀਨ ਭਾਰਤ ਦੀ ਗੱਲ ਕਰ ਰਹੇ ਹਾਂ। ਤਾਂ ਪ੍ਰਾਚੀਨ ਭਾਰਤ ਵਿੱਚ ਹੈ ਜੋ ਇੰਗਲਿਸ਼ ਦਾ ਤਾਂ ਵਿਕਾਸ ਹੋਇਆ ਹੀ ਨਹੀਂ ਹੋਵੇਗਾ। ਤਾਂ ਆਪਣੀ ਰਾਈਟ ਆਪਸ਼ਨ ਕੀ ਬਚੀ? ਓਨਲੀ ਫਸਟ। ਤਾਂ ਆਪਣਾ ਰਾਈਟ ਆਨਸਰ ਕੀ ਹੋਵੇਗਾ? A option. Statement 2 is obviously wrong. English did not exist in ancient India. ਕਥਨ 2 ਸਪਸ਼ਟ ਤੌਰ ਤੇ ਗਲਤ ਹੈ, ਕਿਉਂਕਿ ਪ੍ਰਾਚੀਨ ਭਾਰਤ ਵਿੱਚ ਕੀ ਹੈ, ਅੰਗਰੇਜ਼ੀ ਦੀ ਹੋਂਦ ਨਹੀਂ ਸੀ। ਪ੍ਰਾਚੀਨ ਭਾਰਤ ਵਿੱਚ ਕੀ ਹੈ, ਪ੍ਰਾਕ੍ਰਿਤ ਭਾਸ਼ਾ ਹੀ ਆਮ ਲੋਕਾਂ ਦੀ ਭਾਸ਼ਾ ਸੀ। ਵਧਦੇ ਹਾਂ ਆਪਣੇ ਅੱਜ ਦੇ ਲਾਸਟ ਕੁਐਸਚਨ ਵੱਲ। ਅਬਾਊਟ ਰੋਸੀਟਾ ਇਨਸਕ੍ਰਿਪਸ਼ਨ, ਰੋਸੇਟਾ ਸ਼ਿਲਾਲੇਖ ਬਾਰੇ, ਜੋ ਰੋਸੇਟਾ ਸ਼ਿਲਾਲੇਖ ਹੈ ਇਹਦੇ ਬਾਰੇ ਜਾਣਦੇ ਹਾਂ। Option 1, it contained three different language script. ਇਸ ਵਿੱਚ ਤਿੰਨ ਵੱਖ-ਵੱਖ ਭਾਸ਼ਾਵਾਂ ਲਿਖੀਆਂ ਗਈਆਂ ਸਨ। Option 2, it helped scholars to read Egyptian hieroglyphics. ਇਸ ਨੇ ਵਿਦਵਾਨਾਂ ਨੂੰ ਮਿਸਰੀ ਚਿੱਤਰਲਿਪੀ ਪੜ੍ਹਨ ਵਿੱਚ ਮਦਦ ਕੀਤੀ। ਤਾਂ ਸਟੂਡੈਂਟ, ਦੱਸੋ ਕਿ ਆਪਣਾ ਰਾਈਟ ਆਨਸਰ ਕੀ ਹੋਵੇਗਾ? ਆਪਸ਼ਨ ਸੈਕਿੰਡ ਹੋਏਗੀ ਜਾਂ ਫਸਟ ਹੋਏਗੀ ਜਾਂ ਦੋਨੋਂ ਹੋਣਗੀਆਂ? ਰੋਸਾਲੇਟਾ ਸ਼ਿਲਾਲੇਖ ਇਸ ਵਿੱਚ ਤਿੰਨ ਵੱਖ-ਵੱਖ ਭਾਸ਼ਾਵਾਂ ਲਿਖੀਆਂ ਗਈਆਂ ਸਨ ਜਾਂ ਫਿਰ ਇਸ ਨੇ ਵਿਦਵਾਨਾਂ ਨੂੰ ਮਿਸਰੀ ਚਿੱਤਰਲਿਪੀ ਪੜ੍ਹਨ ਵਿੱਚ ਮਦਦ ਕੀਤੀ। ਤਾਂ ਆਪਣਾ A option only first, B option only second, C option both, D option neither. ਤਾਂ ਸਟੂਡੈਂਟ, ਦੱਸੋ ਆਪਣਾ ਰਾਈਟ ਆਨਸਰ ਕੀ ਹੋਵੇਗਾ? ਤਾਂ ਆਪਣਾ ਰਾਈਟ ਆਨਸਰ ਹੋਵੇਗਾ ਸੀ ਆਪਸ਼ਨ। ਕੀ ਹੈ, ਇਸ ਵਿੱਚ ਤਿੰਨ ਵੱਖ-ਵੱਖ ਭਾਸ਼ਾਵਾਂ ਲਿਪੀਆਂ ਸਨ। ਇਸ ਨੇ ਵਿਦਵਾਨਾਂ ਨੂੰ ਕਿਹਾ ਮਿਸਰੀ ਚਿੱਤਰਲਿਪੀ ਪੜ੍ਹਨ ਵਿੱਚ ਮਦਦ ਕੀਤਾ ਸੀ। ਤਾਂ ਸਟੂਡੈਂਟ, ਇਹ ਸੀ ਆਪਣੀ ਅੱਜ ਦੀ ਕਲਾਸ। ਤਾਂ ਦੱਸੋ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ। Thanks for watching.
ਅੰਮੀ ਤਾਂ ਮੈਨੂੰ ਫੜਾ ਦੇ ਭਾਬੀ, ਤੂੰ ਬੇਬੇ ਨੂੰ ਇੱਕ ਵਾਰੀ ਰੋਟੀ ਫੜਾਓ।
ਮੈਨੂੰ ਬੇਬੇ ਤੋਂ ਡਰ ਲੱਗਦਾ ਬਈ, ਰੋਟੀ ਬੇਬੇ ਨੂੰ ਨਹੀਂ ਫੜਾਉਂਦਾ।
ਮੈਂ ਤਾਂ ਆਪ ਰੋਟੀ ਖਾਂਦੀ ਰਾਤ ਨੂੰ। ਗੱਲ ਕਰਵਾਉਣੀ।
ਬਣਦੀ ਕੀ ਹੈ ਗੁੱਡੋ?
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਬੇਟੇ।
ਕਿਵੇਂ ਹੋ ਤਾਇਆ ਜੀ?
ਠੀਕ ਹੈ, ਵਧੀਆ। ਕਿੱਧਰ ਗਿਆ ਬਾਈ ਸਿਆਂ? ਚਲੋ ਗੱਟਾ ਚਕਾ ਤੇ ਕੋਈ ਦੱਸ ਦਿੰਦਾ, ਫਿਰ ਲਾਈਏ ਗੱਲ।